ਫਿਰ ਤੋਂ ਇੱਕ ਵਾਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਪੱਚੀ ਤਰੀਕ ਨੂੰ ਜ਼ਰੂਰ ਪਹੁੰਚਿਓ। ਸਾਰੇ ਵੀਰ ਭਰਾ ਜਿੰਨਾ ਹੀ ਮੈਨੂੰ ਦੇਖਦੇ ਨੇ, ਜ਼ਰੂਰ ਪਹੁੰਚਿਓ, ਜ਼ਰੂਰ ਪਹੁੰਚਿਓ। ਟਾਈਮ ਤੇ ਕਰਿਓ ਚੈੱਕ। ਇੱਕ ਲਈ ਆ ਬਾਈਕ ਤੇ ਇੱਕ ਆ ਗਿਆ ਆਪਣਾ ਵੀਜ਼ਾ। ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਆ ਤੁਹਾਡੇ ਨਾਲ ਗੱਲ ਕਰਨੀ ਸੀ, ਜਿਹੜਾ ਆਪਾਂ ਨਵਾਂ ਕੰਮ ਸਟਾਰਟ ਕੀਤਾ, ਉਹ ਪੱਚੀ ਤਰੀਕ ਨੂੰ, ਯਾਨੀ ਕਿ ਐਤਵਾਰ ਨੂੰ ਉਹਦੀ ਓਪਨਿੰਗ ਆ। ਉੱਥੇ ਸਾਰੇ ਜ਼ਰੂਰ ਪਹੁੰਚਿਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਵੇਰੇ ਨੌਂ ਵਜੇ ਜ਼ਰੂਰ ਪਹੁੰਚਿਓ। ਸਾਰੇ ਜਣੇ ਜ਼ਰੂਰ ਆਇਓ। ਵੀਰ ਭਰਾ ਜਿੰਨੇ ਵੀ ਦੇਖਦੇ ਨੇ ਮੈਨੂੰ, ਪੱਚੀ ਤਰੀਕ ਨੂੰ ਸਵੇਰੇ ਨੌਂ ਵਜੇ ਜ਼ਰੂਰ ਸਾਰੇ ਜਣੇ ਪਹੁੰਚਿਓ। ਤੇ ਹੁਣ ਕਰਦੇ ਹਾਂ ਗੱਲ ਆਪਾਂ ਅੱਗੇ। ਆਪਾਂ ਨੇ ਲਈ ਇੱਕ ਬਾਈਕ ਨਵੀਂ, ਤੁਹਾਨੂੰ ਦਿਖਾਉਂਦੇ ਆ। ਤੇ ਕਰਿਓ ਚੈੱਕ। ਇੱਕ ਲਈ ਆ ਬਾਈਕ ਤੇ ਇੱਕ ਆ ਗਿਆ ਆਪਣਾ ਵੀਜ਼ਾ। ਠੀਕ ਆ, ਯਾਰ ਚੱਲੇ ਬਾਹਰ, ਹੁਣ ਦਿਖਾਉਂਦੇ ਆ ਤੁਹਾਨੂੰ ਵੀਜ਼ਾ ਕਿੱਥੇ ਦਾ ਆਇਆ ਤੇ ਬਾਈਕ ਕਿਹੜੀ ਲਈ ਆ। ਬਣੇ ਰਹੋ ਵੀਡੀਓ 'ਚ। ਆਹ ਤਾਂ ਲਈ ਆ ਆਪਾਂ ਨੇ ਬਾਈਕ ਹਿਮਾਲਿਆ। ਆਹ ਬਾਈਕ ਆਪਾਂ ਨੇ ਲਈ ਆ। ਆਹ ਬਾਈਕ ਲਈ ਨਹੀਂ, ਆਪਾਂ ਨੂੰ ਮਿਲਿਆ ਸੀ ਗਿਫਟ। ਜਦੋਂ ਬਾਈਕ ਲਿਆਂਦੀ ਸੀ ਉਦੋਂ ਮਿਲਿਆ ਹੈ ਨਹੀਂ ਸੀ ਉਹਨਾਂ ਕੋਲ। ਹੁਣ ਜਦੋਂ ਮੈਂ ਸਰਵਿਸ ਕਰਾ ਕੇ ਲਿਆਇਆ, ਉਹਨਾਂ ਨੇ ਆਹ ਦਿੱਤਾ ਆਪਾਂ ਨੂੰ ਬਾਈਕ, ਕਿਉਂਕਿ ਉਹਦੇ ਨਾਲ ਦੀ ਬਾਈਕ ਹੈ ਨਹੀਂ ਸੀ। ਆਹ ਉਹਨਾਂ ਨੇ ਦਿੱਤਾ ਗਿਫਟ। ਦੇਖੋ, ਉਹੀ ਚੀਜ਼ ਬਣਾਈ ਆ ਸੇਮ ਡਿੱਟੋ। ਪਿੱਛੇ ਸਸਪੈਂਸ਼ਨ ਵੀ ਕੰਮ ਕਰਦੀ ਆ, ਸ਼ੌਕਰ ਵਗੈਰਾ, ਸਟੀਅਰਿੰਗ ਵੀ, ਹੈਂਡਲ ਵੀ, ਇਹਦਾ ਵੀਲ ਕੰਮ ਕਰਦਾ ਤੇ ਪ੍ਰੋਪਰ ਉਹੀ ਚੀਜ਼ ਆ ਇੰਜਣ 'ਚ, ਜਿੱਦਾਂ ਦਾ ਬਾਈਕ ਦੇ ਵਿੱਚ ਹੁੰਦਾ ਸਾਰਾ ਕੁਝ। ਗੇਅਰ ਲੀਵਰ, ਸਟੈਂਡ, ਚੈਨ, ਮੂਹਰੇ ਹੈੱਡਲਾਈਟ, ਡਿਸਕ ਬ੍ਰੇਕ, ਪਿੱਛੋਂ ਸੇਮ ਉਹੀ ਚੀਜ਼ ਹੈ ਡਿੱਟੋ। ਵਧੀਆ ਲੱਗਦਾ। ਕਿੱਦਾਂ ਲੱਗਿਆ ਤੁਹਾਨੂੰ? ਰੰਗ ਵੀ ਸੋਹਣਾ। ਤੇ ਇੱਧਰੋਂ ਵੀ ਚੈੱਕ ਕਰੋ। ਆ ਲਓ, ਆਹ ਤਾਂ ਹੋ ਗਈ ਬਾਈਕ ਆਪਣੀ। ਤੇ ਹੁਣ ਗੱਲ ਕਰਦੇ ਆਂ ਵੀਜ਼ਾ। ਵਿਆਹ ਦਾ ਪਾਸਪੋਰਟ ਆ, ਬਾਈ ਨੇ ਭੇਜਿਆ ਆਪਾਂ ਨੂੰ। ਤੇ ਚੈੱਕ ਕਰੋ, ਆਹ ਲਓ, ਸਟੈਂਪਾਂ ਲੱਗੀਆਂ ਹੋਈਆਂ ਨੇ ਸਾਰੀਆਂ। ਆਹ ਕਾਊਂਟਰ ਤੇ ਪਿਆ ਸੀਗਾ, ਮੈਂ ਆਇਆ, ਮੈਂ ਕਿਹਦਾ ਪਾਸਪੋਰਟ ਪਿਆ ਆਹ, ਕਿਹਦਾ ਵੀਜ਼ਾ ਲੱਗਿਆ? ਦੇਖਿਆ ਆਪਦਾ ਹੀ ਵੀਜ਼ਾ ਲੱਗਿਆ, ਵਿਆਹ ਦਾ ਕਾਰਡ ਆਇਆ ਤੇ ਬਹੁਤ ਵਧੀਆ ਲੱਗਿਆ। ਹਾਂ ਲਓ, ਕਾਫੀ ਦਿਨ ਦਾ ਪਿਆ, ਹੁਣ ਤਾਂ ਵਿਆਹ ਨਿਬੜ ਗਿਆ, ਪਰ ਮੈਂ ਦੇਖਿਆ, ਮੈਂ ਕਿਹਾ ਵੀ ਦਿਖਾਉਣਾ ਚਾਹੀਦਾ, ਨਵੀਂ ਚੀਜ਼ ਆਈ ਆ, ਸੋਹਣਾ ਲੱਗਦਾ। ਲਓ, ਆ ਇੱਧਰ ਫਲਾਈਟ ਇੱਕ ਵਾਰ ਤਾਂ ਭੁਲੇਖਾ ਖਾਂਦਾ ਬੰਦਾ ਵੀ ਹਾਂ, ਕਾਊਂਟਰ ਤੇ ਪਿਆ, ਮੈਂ ਦੇਖਿਆ ਵੀ ਆਹ ਕੀ ਚੀਜ਼ ਆ, ਜਦੋਂ ਦੇਖਿਆ ਵਿਆਹ ਦਾ ਕਾਰਡ। ਤੁਹਾਨੂੰ ਕਿੱਦਾਂ ਲੱਗਿਆ ਜਰੂਰ ਦੱਸਿਓ ਕਮੈਂਟ ਕਰਕੇ, ਆਪਾਂ ਨੂੰ ਤਾਂ ਬਹੁਤ ਸੋਹਣਾ ਲੱਗਿਆ। ਤੇ ਆਪਣੀ ਨਵੀਂ ਬਾਈਕ ਕਿੱਦਾਂ ਦੀ ਲੱਗੀ ਜਰੂਰ ਦੱਸਿਓ। ਫਿਰ ਤੋਂ ਇੱਕ ਵਾਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਪੱਚੀ ਤਰੀਕ ਨੂੰ ਜਰੂਰ ਪਹੁੰਚਿਓ। ਸਾਰੇ ਵੀਰ ਭਰਾ ਜਿੰਨਾ ਹੀ ਮੈਨੂੰ ਦੇਖਦੇ ਨੇ, ਜਰੂਰ ਪਹੁੰਚਿਓ, ਜਰੂਰ ਪਹੁੰਚਿਓ, ਟਾਈਮ ਤੋਂ ਟਾਈਮ ਕੱਢ ਕੇ ਜਰੂਰ ਹਾਜ਼ਰੀ ਭਰਿਓ। ਸਾਰਿਆਂ ਵੀਰ ਭਰਾ ਨੂੰ ਹੱਥ ਜੋੜ ਕੇ ਬੇਨਤੀ ਆ, ਜਰੂਰ ਆਇਓ ਸਵੇਰੇ ਨੌ ਵਜੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।